ਹਾਂਜੀ, ਜੈ ਮਸੀਹ ਜੀ। ਪਰਮੇਸ਼ਰ ਤੁਹਾਨੂੰ ਬਰਕਤ ਦੇ ਔਰ ਲਗਾਤਾਰ ਤੁਸੀਂ ਪੰਜਾਬ ਲਈ ਪ੍ਰਾਰਥਨਾ ਕਰ ਰਹੇ ਹੋ, ਇਹਦੇ ਲਈ ਤੁਹਾਡਾ ਧੰਨਵਾਦ। ਔਰ ਮੈਂ ਫਿਰ ਕਹਿਣਾ ਚਾਹੁੰਦਾ, ਤੁਸੀਂ ਲਗਾਤਾਰ ਪੰਜਾਬ ਦੇ ਲਈ ਪ੍ਰਾਰਥਨਾ ਕਰੋ, ਕਿਉਂਕਿ ਪੰਜਾਬ ਨੂੰ ਤੁਹਾਡੀਆਂ ਪ੍ਰਾਰਥਨਾ ਦੀ, ਸਾਡੇ ਇੰਡੀਆ ਨੂੰ ਤੁਹਾਡੇ ਪ੍ਰਾਰਥਨਾ ਦੀ ਜ਼ਰੂਰਤ ਹੈ, ਪ੍ਰਸ਼ਾਸਨ ਨੂੰ ਤੁਹਾਡੇ ਪ੍ਰਾਰਥਨਾ ਦੀ ਜ਼ਰੂਰਤ ਹੈ। ਔਰ ਤੁਸੀਂ ਦੇਖਿਆ ਪਾਤੜਾਂ ਦੇ ਨੇੜੇ ਇੱਕ ਪਿੰਡ ਹੈ, ਉਹਦੇ ਵਿੱਚ ਇੱਕ ਬਹੁਤ ਬੁਰੀ ਘਟਨਾ ਜੋ ਮੌਤ ਦਾ ਸਾਇਆ ਉਹ ਦੋ ਭਰਾਵਾਂ ਤੇ, ਜਿਨ੍ਹਾਂ ਨੇ 65,000 ਰੁਪਏ ਦੀ, ਜਿਨ੍ਹਾਂ ਦੇ ਉੱਪਰ ਚੋਰੀ ਦਾ ਇਲਜ਼ਾਮ ਲੱਗਿਆ ਔਰ ਰੋ ਰੋ ਕੇ ਉਹ ਸੋਸ਼ਲ ਮੀਡੀਆ ਤੇ ਇਹ ਚੀਜ਼ ਨੂੰ ਕਹਿ ਰਹੇ ਨੇ ਕਿ ਅਸੀਂ ਉਹ ਨਹੀਂ ਕਰਿਆ। ਔਰ ਤੁਸੀਂ ਪ੍ਰਾਰਥਨਾ ਕਰੋ ਤਾਂ ਕਿ ਗਰੀਬ ਪਰਿਵਾਰ ਜੋ ਕਰਜ਼ੇ ਦੇ ਥੱਲੇ ਨੇ, ਇਸ ਡਰ ਦੇ ਵਿੱਚ ਹੋ ਕੇ ਆਪਣੀਆਂ ਜਾਨਾਂ ਨੂੰ ਨਾ ਦੇਣ ਔਰ ਪਰਮੇਸ਼ਰ ਸਾਡੇ ਪੰਜਾਬ ਦੇ ਹਾਲਾਤਾਂ ਨੂੰ ਬਦਲੇ ਔਰ ਉਹਨਾਂ ਬੁਰੇ ਲੋਕਾਂ ਲਈ ਵੀ, ਉਹਨਾਂ ਦੁਸ਼ਟ ਲੋਕਾਂ ਲਈ ਵੀ ਜੋ ਇਨਸਾਨੀਅਤ ਨੂੰ ਕੁਚਲਣਾ ਚਾਹੁੰਦੇ ਨੇ ਔਰ ਇਨਸਾਨ ਨੂੰ ਇਨਸਾਨ ਮਾਰਨਾ ਚਾਹੁੰਦਾ, ਉਹਨਾਂ ਦੇ ਅੰਦਰ ਦੁਸ਼ਟਤਾਈ ਨਿਕਲ ਜੇ ਔਰ ਇੱਕ ਜਾਨ ਦੀ ਕੀਮਤ ਉਹ ਸਮਝਣ, ਕਿਉਂਕਿ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਪਰਮੇਸ਼ਰ ਦਾ ਮੰਦਰ ਹੋ। ਅਸੀਂ ਕਿਸੇ ਵੀ ਡਰ ਦੇ ਕਾਰਨ, ਮੇਰੀ ਸਲਾਹ, ਅਸੀਂ ਆਪਣੀ ਜਾਨ ਨਾ ਦਈਏ, ਡਟ ਕੇ ਸ਼ੈਤਾਨ ਦਾ ਮੁਕਾਬਲਾ ਕਰੋ। ਔਰ ਮੇਰੀ ਪ੍ਰਾਰਥਨਾ ਮਸੀਹ ਲੋਕਾਂ ਦੇ ਅੱਗੇ, ਤੁਸੀਂ ਜ਼ਰੂਰ ਗਰੀਬ ਲੋਕਾਂ ਦੇ ਲਈ, ਉਹਨਾਂ ਦੇ ਕਰਜ਼ੇ ਦੇ ਲਈ ਪ੍ਰਾਰਥਨਾ ਕਰੀਏ ਤਾਂ ਕਿ ਪਰਮੇਸ਼ਰ ਤੁਹਾਨੂੰ ਹਮੇਸ਼ਾ ਜੈਵੰਤ ਕਰੇ ਔਰ ਤੁਹਾਡੀਆਂ ਪ੍ਰਾਰਥਨਾ ਦਾ ਉੱਤਰ ਲੈ ਕੇ ਆਏ। ਜੈ ਮਸੀਹ। ਮੇਰੇ ਲਈ ਵੀ ਪ੍ਰਾਰਥਨਾ ਕਰਦੇ ਰਹਿਣਾ। ਜੈ ਮਸੀਹ ਜੀ।